ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਟ੍ਰੈਫਿਕ ਹੈ, ਜਿਹੜਾ ਇੱਥੇ ਟਰਾਲੀਜ਼ ਖੜ੍ਹੀਆਂ, ਸਟਰਕਚਰ ਖੜ੍ਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੂਵ ਕੀਤਾ ਜਾ ਰਿਹਾ ਇੱਥੋਂ। ਸੋ ਹੋਪਫੁਲੀ ਜਲਦੀ ਇਹਨੂੰ ਰੋਡ ਨੂੰ ਕਲੀਅਰ ਕਰਤਾ ਜਾਊਗਾ ਤੇ ਟ੍ਰੈਫਿਕ ਇੱਥੇ ਸ਼ੁਰੂ ਹੋ ਜਾਏਗਾ।
ਕੋਈ ਇੱਧਰ ਹਰਿਆਣਾ ਨਾਲ ਗੱਲਬਾਤ ਹੋਈ, ਕਦੋਂ ਤੋਂ ਇਹ ਬਾਰਡਰ ਖੁੱਲ੍ਹ?
ਹਰਿਆਣਾ ਵੀ ਕੰਮ ਕਰ ਰਿਹਾ ਜੀ, ਉਹ ਵੀ ਆਪਣੇ ਬੈਰੀਕੇਡਸ ਜਾਂ ਜਿਹੜੇ ਉਹਨਾਂ ਨੇ ਸਟਰਕਚਰ ਬਣਾਏ ਸੀ ਉੱਥੇ ਉਹ ਖੋਲ੍ਹ ਰਹੇ ਨੇ, ਉਹਨੂੰ ਢਾਹ ਰਹੇ ਨੇ। ਸੋ ਹੋਪਫੁਲੀ ਜਿਵੇਂ ਮੈਂ ਕਿਹਾ ਕਿ ਜਲਦੀ ਰੋਡ ਸ਼ੁਰੂ ਹੋ ਜਾਊਗੀ।
ਕਿੰਨੇ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਤੁਸੀਂ ਹਿਰਾਸਤ 'ਚ ਲਿਆ ਜਾਂ ਜਿਹੜੇ ਇੱਥੇ ਸੀਗੇ?
ਡਿਟੇਨ ਕੀਤੇ ਨੇ।
ਅਰਾਊਂਡ 100 ਅਸੀਂ ਰਿਟੇਨ ਕੀਤੇ।
ਅੱਛਾ,
ਸੋ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ 'ਚ ਲਿਆ ਤੇ ਉਹਨਾਂ ਨੂੰ ਪਟਿਆਲਾ ਜੇਲ੍ਹ ਭੇਜਿਆ ਗਿਆ।
ਟਰੈਕਟਰ ਟਰਾਲੀਆਂ ਕਿੰਨੀਆਂ ਕੁ ਹੈਗੀਆਂ ਜਿਹੜੀਆਂ ਇੱਥੇ ਕਿੱਥੇ?
ਟਰੈਕਟਰ ਟਰਾਲੀਜ਼ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਸੀ ਉਹਦੇ ਮੁਤਾਬਕ ਇੱਥੇ 500 ਦੇ ਨੇੜੇ ਹੈਗੀਆਂ, ਜਿਹੜੀਆਂ ਅਸੀਂ ਮੂਵ ਕਰ ਚੁੱਕੇ ਹਾਂ ਹੁਣ ਤੱਕ, that is around 100।
ਕਿੰਨੀ ਦੇਰ 'ਚ ਇਹ ਰਸਤਾ ਕਿੰਨੇ ਦਿਨ 'ਚ ਕਲੀਅਰ ਹੋ ਸਕਦਾ ਹੈ?
ਹੋਪਫੁਲੀ ਅੱਜ ਸ਼ਾਮ ਤੱਕ ਸਾਡਾ ਇੱਧਰੋਂ ਪੰਜਾਬ ਵਾਲੇ ਪਾਸੋਂ ਕਲੀਅਰ ਹੋ ਜਾਊਗਾ ਤੇ ਹਰਿਆਣਾ ਦੀ ਵੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕੀਤਾ ਜਾ ਸਕੇ, ਤਾਂ ਜੋ ਜਿਹੜੀ ਲੋਕਾਂ ਦੀ ਇਨਕਨਵੀਨੀਅੰਸ ਹੈ, ਜਿਹੜੀ ਲੋਕ ਪਿਛਲੇ 1 ਸਾਲ ਤੋਂ ਇੱਥੇ ਮੁਸ਼ਕਲਾਂ ਫੇਸ ਕਰ ਰਹੇ ਸੀ, ਉਹਨੂੰ ਖਤਮ ਕੀਤਾ ਜਾ ਸਕੇ।
ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਹੋ ਰਹੀ ਹੈ ਸਰ ਕਿ ਟਕਰਾਅ ਨਾ ਹੋਵੇ ਕਿਸੇ ਤੇ, ਕਿਉਂਕਿ ਪੰਜਾਬ ਬੰਦ ਦੀ ਜਾਂ ਹੋਰ ਧਰਨੇ ਦੀ ਵੀ ਕਾਲ ਹੈ?
ਨਹੀਂ, ਲੋਕਲ ਲੈਵਲ ਤੇ ਸਾਡੀ ਗੱਲਬਾਤ ਹੋਈ ਹੈ, ਸਾਡੇ ਨਾਲ ਸਾਰੇ ਕੋਆਪਰੇਟਿਵ ਨੇ ਹਜੇ ਐਜ਼ ਆਫ now. ਸੋ ਜਿਹੜਾ ਕੱਲ੍ਹ ਵੀ ਐਕਸ਼ਨ ਹੋਇਆ ਉਹ ਵੀ ਬੜਾ ਕੋਆਪਰੇਟਿਵ ਤਰੀਕੇ ਨਾਲ ਹੋਇਆ, ਬੜੀ ਅੰਡਰਸਟੈਂਡਿੰਗ ਨਾਲ ਹੋਇਆ ਕਿ ਉਹਨਾਂ ਨੇ ਕੋਈ ਵੀ ਰੈਜ਼ਿਸਟੈਂਸ ਨਹੀਂ ਕੀਤੀ। ਜਿੰਨੇ ਕੋਈ ਜਾਣਾ ਚਾਹੁੰਦਾ ਸੀ ਉਹਨੂੰ ਅਸੀਂ ਭੇਜਿਆ ਵੀ ਹੈ। ਸੋ ਕਿਸੇ ਵੀ ਤਰੀਕੇ ਦੀ ਨਾ ਤਾਂ ਵਾਇਲੈਂਸ ਹੋਈ ਨਾ ਰੈਜ਼ਿਸਟੈਂਸ ਹੋਈ, ਸੋ ਠੀਕ ਰਿਹਾ ਕੱਲ੍ਹ ਵੀ, ਅੱਗੇ ਵੀ ਹੋਪਫੁਲੀ ਠੀਕ ਰਹੂ।
ਜਿਹੜੀਆਂ ਇਹ ਟਰਾਲੀਆਂ ਨੇ ਕਿਸਾਨ ਖੁਦ ਲੈ ਕੇ ਜਾਣਗੇ ਜਾਂ ਪ੍ਰਸ਼ਾਸਨ ਇਹਨਾਂ ਨੂੰ ਹਟਾ ਰਿਹਾ?
ਅਸੀਂ ਇੱਕ ਵਾਰੀ ਇੱਥੋਂ ਮੂਵ ਕਰ ਰਹੇ ਹਾਂ, ਜਿਹੜਾ ਅਸੀਂ ਇੱਕ ਯਾਰਡ ਬਣਾਇਆ ਹੈ, ਜ਼ੋਨ ਬਣਾਇਆ, ਉੱਥੇ ਅਸੀਂ ਰੱਖ ਰਹੇ ਹਾਂ। ਸੋ ਜਿਹੜਾ ਵੀ ਆਊਗਾ ਆਪਣੀ ਓਨਰਸ਼ਿਪ ਪ੍ਰੂਫ ਕਰਕੇ, ਸ਼ੋਅ ਕਰਕੇ ਤੇ ਇਹਨੂੰ ਲਿਜਾ ਸਕਦਾ।
ਕਿੱਥੇ ਖੜੀਆਂ ਕਰ ਰਹੇ ਹੋ ਯਾਰ ਇਹ?
ਇਹ ਪੁਰਾਣਾ ਸ਼ੰਭੂ ਥਾਣਾ ਹੈਗਾ, ਅਰਾਊਂਡ 2 ਕਿਲੋਮੀਟਰ ਹੈ ਇੱਥੋਂ, ਉੱਥੇ ਸਾਰੀਆਂ ਖੜੀਆਂ ਰਹਿਣਗੀਆਂ।
ਠੀਕ ਹੈ, ਤਾਂ ਬਿਲਕੁਲ।
ਸਰ, ਜੋ ਕਿਸਾਨਾਂ ਦਾ ਨੁਕਸਾਨ ਉਹਦੇ ਬਾਰੇ ਕੀ ਕਹੋਗੇ ਜੀ?
ਨਹੀਂ, ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ, because ਤੁਸੀਂ ਦੇਖੋਗੇ ਕਿ ਜਿਹੜਾ ਵੀ ਕੋਈ ਸਟਰਕਚਰ ਦੇ ਅੰਦਰ ਸਮਾਨ ਹੈ ਉਹਦੀ ਵੀ ਇਨਵੈਂਟਰੀ ਬਣੂਗੀ, ਇਨਵੈਂਟਰੀ ਬਣ ਕੇ ਪ੍ਰੋਪਰ ਸਮਾਨ ਰੱਖਿਆ ਜਾਊਗਾ, ਰਿਸੀਵਰ ਲੱਗੂਗਾ ਡੀਸੀ ਸਾਹਿਬ ਵੱਲੋਂ। ਸੋ ਜਿਹੜਾ ਵੀ ਕੋਈ ਆਪਣੀ ਓਨਰਸ਼ਿਪ ਪ੍ਰੂਵ ਕਰੂਗਾ ਆ ਕੇ ਲਿਜਾ ਸਕਦਾ।
ਸਰ, ਕਿਸਾਨ ਇਹ ਵੀ ਕਹਿ ਰਹੇ ਨੇ ਵੀ ਸਾਡੇ ਏਸੀ ਚੋਰੀ ਹੋਏ ਨੇ, ਸਾਡੀ ਐਲਈਡੀਆਂ ਚੋਰੀ ਹੋਈਆਂ ਨੇ, ਸਾਡੇ ਸ਼ੈੱਡ ਢਾਏ ਗਏ ਨੇ, ਉਹਨਾਂ ਦਾ ਨੁਕਸਾਨ ਫਿਰ ਕੌਣ ਜ਼ਿੰਮੇਵਾਰ ਹੈ ਜੀ?
ਨਹੀਂ, ਜਿਸ ਵੇਲੇ ਪੁਲਿਸ ਆਈ ਹੈ ਉਸ ਤੋਂ ਬਾਅਦ ਜਿਹੜੇ ਸਟਰਕਚਰ ਸੀਗੇ ਉਹ ਸਾਰੇ ਇੰਟੈਕਟ ਨੇ। ਉਸ ਤੋਂ ਪਹਿਲਾਂ ਕੋਈ ਇਹਨਾਂ ਦੇ ਰਹਿੰਦੇ ਹੋਏ ਕੋਈ ਸਮਾਨ ਚੁੱਕ ਕੇ ਲੈ ਗਿਆ ਹੋਵੇ ਇਹਨਾਂ ਦਾ ਸਾਥੀ ਕਿਸਾਨ, ਤੇ ਉਹਦੇ ਬਾਰੇ ਨਹੀਂ ਮੈਂ ਕਹਿ ਸਕਦਾ।
ਜਿਸ ਤਰ੍ਹਾਂ ਸਟੇਜ ਦਾ ਸ਼ੈੱਡ ਆ ਵਗੈਰਾ ਜੀ, ਉਹ ਤਾਂ ਡਿਸਟਰੋਏ ਹੋ ਗਿਆ ਬਿਲਕੁਲ।
ਨਹੀਂ, ਸਟੇਜ ਦਾ ਸ਼ੈੱਡ ਤਾਂ ਕਿਉਂਕਿ ਉਹ ਡਿਸਮੈਂਟਲ ਹੀ ਹੋਣਾ ਸੀਗਾ, because ਉਹ ਪਰਮਾਨੈਂਟ ਸਟਰਕਚਰ ਸੈਮੀ ਪਰਮਾਨੈਂਟ ਇਹਨਾਂ ਨੇ ਬਣਾਇਆ ਹੋਇਆ ਸੀ। ਸੋ ਉਹਨੂੰ ਨਾ ਤਾਂ ਖੋਲ੍ਹਿਆ ਜਾ ਸਕਦਾ ਸੀ ਨਾ ਹੀ ਉਹਨੂੰ ਹਟਾਇਆ ਜਾ ਸਕਦਾ ਸੀ। ਸੋ ਡਿਸਮੈਂਟਲ ਹੀ ਹੋਣਾ ਸੀ, ਉਹਨੂੰ ਡਿਸਮੈਂਟਲ ਕੀਤਾ ਗਿਆ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।